ਵਾਸਤਾ ਖੁਦਾ ਦਾ ਪਾਵਾਂ ਦੋਹਾਂ ਸਰਕਾਰਾਂ ਨੂੰ, ਵਾਸਤਾ ਖੁਦਾ ਦਾ ਪਾਵਾਂ ਦੋਹਾਂ ਸਰਕਾਰਾਂ ਨੂੰ, ਅੱਗ 'ਚ ਨਾ ਫੁੱਲ ਲੁਇਓ ਆਖਾਂ ਸਰਕਾਰਾਂ ਨੂੰ। ਹਿੰਦ ਅਤੇ ਪਾਕ ਮੇਰੀ ਦੋਹਾਂ ਨੂੰ ਦੁਹਾਈ ਐ, ਜੰਗ ਨਾ ਲਗਾਇਓ, ਜੰਗ ਨਾ ਲਗਾਇਓ, ਤੁਹਾਡੀ ਏਸੇ 'ਚ ਭਲਾਈ ਐ, ਜੰਗ ਨਾ ਲਗਾਇਓ। ਪਹਿਲਾਂ ਲੜੇ ਜੰਗ ਯਾਰੋ, ਕੀ ਆਪਾਂ ਖੱਟਿਆ, 65 ਤੇ 71 ਨੇ ਝੁੱਗਾ ਸਾਡਾ ਪੁੱਟਿਆ। 99 ਚ ਕਾਰਗਿਲ ਅੱਗ ਹੀ ਵਰਾਈ ਐ, ਜੰਗ ਨਾ ਲਗਾਇਓ, ਜੰਗ ਨਾ ਲਗਾਇਓ, ਤੁਹਾਡੀ ਏਸੇ 'ਚ ਭਲਾਈ ਐ, ਜੰਗ ਨਾ ਲਗਾਇਓ। ਗੁੱਸੇ ਗਿਲੇ ਗੱਲ ਬਾਤ ਕਰਕੇ ਨਜਿੱਠ ਲਓ, ਧਮਕੀਆਂ ਦਬਕੇ ਵਗਾ ਕੇ ਦੂਰ ਸੁੱਟ ਦਓ। ਹਿੰਦ ਵੀਰ ਵੱਡਾ, ਹਿੰਦ ਵੀਰ ਵੱਡਾ, ਪਾਕ ਛੋਟਾ ਤੇਰਾ ਭਾਈ ਐ, ਜੰਗ ਨਾ ਲਗਾਇਓ, ਜੰਗ ਨਾ ਲਗਾਇਓ, ਤੁਹਾਡੀ ਏਸ 'ਚ ਭਲਾਈ ਐ, ਜੰਗ ਨਾ ਲਗਾਇਓ। ਵਪਾਰੀਆਂ ਨੇ ਵੇਚਣੇ ਨੇ ਬੰਬ ਹਥਿਆਰ ਬਈ, ਭਰਾ ਪੁੱਤ ਆਪਣੇ ਹੀ ਲੈਣ ਆਪਾਂ ਮਾਰ ਬਈ। ਇਹਦੇ ਵਿੱਚ ਯਾਰੋ ਦੱਸੋ, ਇਹਦੇ ਵਿੱਚ ਯਾਰੋ ਦੱਸੋ, ਕਿੱਥੋਂ ਦੀ ਭਲਾਈ ਐ, ਜੰਗ ਨਾ ਲਗਾਇਓ, ਤੁਹਾਡੀ ਏਸੇ 'ਚ ਭਲਾਈ ਐ, ਜੰਗ ਨਾ ਲਗਾਇਓ।
ਅਮਨ ਪੁਜਾਰੀ ਬਣੋ, ਬਣੋ ਸ਼ਾਂਤੀ ਦੇ ਪੁੰਜ ਬਈ। ਪਾਓ ਗਲ ਵਕੜੀ, ਨਾ ਜਾਇਓ ਤੁਸੀਂ ਖੁੰਝ ਬਈ। ਨਹੀਂ ਤਾਂ ਅਣਪੋਲ ਜਿੰਦਾਂ ਜਾਣੀਆਂ ਆ ਜਾਈਐ। ਜੰਗ ਨਾ ਲਗਾਇਓ, ਜੰਗ ਨਾ ਲਗਾਇਓ, ਤੁਹਾਡੀ ਇਸੇ 'ਚ ਭਲਾਈ ਐ। ਬਣੋ ਦਿਲਦਾਰ ਪਈਆਂ ਸਾਂਝਾਂ ਉੱਤੇ ਮਾਣ ਹੋਵੇ, ਸਾਥੀ ਦੁੱਖ ਸੁੱਖ ਦੇ ਤੇ ਜਾਨ ਵਿੱਚ ਜਾਨ ਹੋਵੇ। ਬਾਰਡਰ ਦੇ ਦੋਵੇਂ ਪਾਸੇ, ਬਾਰਡਰ ਦੇ ਦੋਵੇਂ ਪਾਸੇ ਸਤੀ ਪਈ ਲੁਕਾਈ ਐ। ਜੰਗ ਨਾ ਲਗਾਇਓ, ਤੁਹਾਡੀ ਇਸ 'ਚ ਭਲਾਈ ਐ, ਓ ਜੰਗ ਨਾ ਲਗਾਇਓ। ਹੌਕਿਆਂ ਦੀ ਅੱਗ ਵਿੱਚ ਸੜਦੇ ਹੀ ਰਹਾਂਗੇ, ਅਣਕਹੇ ਦੁੱਖ ਆਪਾਂ ਸੀਨੇ ਉੱਤੇ ਸਹਾਂਗੇ। ਘਾਟੇ ਵਾਲਾ ਸੌਦਾ, ਘਾਟੇ ਵਾਲਾ ਸੌਦਾ ਕੋਈ ਖੱਟੀ ਨਾ ਕਮਾਈ ਐ। ਜੰਗ ਨਾ ਲਗਾਇਓ, ਜੰਗ ਨਾ ਲਗਾਇਓ, ਤੁਹਾਡੀ ਇਸੇ 'ਚ ਭਲਾਈ ਐ। ਦੰਦਲਾਂ ਪੈ ਜਾਣੀਆਂ, ਨਾ ਹੱਸਾਂਗੇ ਨਾ ਬੋਲਾਂਗੇ, ਹੱਥਾਂ ਨਾਲ ਦਿੱਤੀ ਗੰਢ ਦੰਦਾਂ ਨਾਲ ਖੋਲ੍ਹਾਂਗੇ। ਨਛੱਤਰ ਸਿੰਘ ਭੋਗਲ ਨਹੀਂ ਮਾਰਦਾ ਭਕਾਈ ਐ। ਜੰਗ ਨਾ ਲਗਾਇਓ, ਜੰਗ ਨਾ ਲਗਾਇਓ, ਤੁਹਾਡੀ ਇਸੇ 'ਚ ਭਲਾਈ ਐ। ਜੰਗ ਨਾ ਲਗਾਇਓ, ਜੰਗ ਨਾ ਲਗਾਇਓ, ਝਿੱਕਾ ਪਾਉਂਦਾ ਏ ਦੁਹਾਈ ਐ। ਜੰਗ ਨਾ ਲਗਾਇਓ।